ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Dhaliwal boutique Bhaini Jassa ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪਹਿਲਾਂ ਤੇ ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ। ਫੁੱਲ ਵੀਡੀਓ ਜ਼ਰੂਰ ਵਾਚ ਕਰਿਆ ਕਰੋ ਜੀ, ਤਾਂ ਕਿ ਕੋਈ ਵੀ ਡਿਜ਼ਾਈਨ ਹੈ ਜਿਹੜਾ ਉਹ ਤੁਹਾਡੇ ਕੋਲੋਂ ਮਿਸ ਨਾ ਹੋ ਸਕੇ। ਜਿਹੜੇ ਅੱਜ ਵਾਲੇ ਸੂਟ ਨੇ ਉਹ ਜ਼ਿਆਦਾਤਰ ਵਾਈਟ ਕਲਰ ਦੇ ਵਿੱਚ ਰਹਿਣਗੇ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਨਾ ਮਤਲਬ ਕਿ ਪਿਓਰ ਪੰਜਾਬੀ ਕਾਟਨ ਬੋਲਦੇ ਆ ਆਪਾਂ, ਉਹ ਕਾਟਨ ਰਹੇਗੀ। ਪਿਓਰ ਕਾਟਨ ਦੇ ਉੱਪਰ ਇਹ ਸੂਟ ਰਹੇਗਾ। ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਫਰੰਟ ਵਰਕ ਹੈ ਜੀ। ਇਹ ਵਾਲਾ ਜਿਹੜਾ ਆ ਜਾਂਦਾ, ਇਹ ਫਰੰਟ ਵਰਕ ਆ ਜਾਂਦਾ। ਜਿਹੜੀ ਬੈਕ ਆ ਉਹ ਆਪਣੀ ਪਲੇਨ ਰਹੇਗੀ, ਜਿਹੜਾ ਫਰੰਟ ਆ ਉਹ ਵਰਕ ਰਹੇਗਾ। ਵਾਈਟ ਕਲਰ ਦਾ ਇਹ ਪ੍ਰੋਪਰ ਸੂਟ ਰਹੇਗਾ, ਪੰਜਾਬੀ ਕਾਟਨ ਦੇ ਉੱਪਰ ਇਹ ਸੂਟ ਰਹੇਗਾ। ਜਿਹੜਾ ਆਹ ਵਾਲੀ ਹੈ, ਇਹਦੇ ਨਾਲ ਵਾਈਟ ਕਲਰ ਦੀ ਪਲੇਨ ਆ ਜਿਹੜੀ ਬਾਟਮ ਰੱਖੀ ਹੋਈ ਆ। ਜਿਹੜਾ ਇਹਦੇ ਨਾਲ ਆਪਣਾ ਦੁਪੱਟਾ ਗਾ, ਉਹ ਇਦਾਂ ਕਾਟਨ ਦਾ ਸੇਮ ਹੀ ਵਰਕ ਦਾ ਕਾਟਨ ਦਾ ਜਿਹੜਾ ਉਹ ਦੁਪੱਟਾ ਰਹੇਗਾ। ਚੈੱਕ ਕਰ ਸਕਦੇ ਹੋ ਤੁਸੀਂ, ਆਹ ਵਾਲਾ ਇਦਾਂ ਕਾਟਨ ਦਾ ਜਿਹੜਾ ਉਹ ਸੇਮ ਦੁਪੱਟਾ ਰਹੇਗਾ। ਜਿਨ੍ਹਾਂ ਭੈਣਾਂ ਨੇ ਇਹ ਕਾਟਨ ਦਾ ਦੁਪੱਟਾ ਨਹੀਂ ਲੈਣਾ, ਉਹਨਾਂ ਨਾਲ ਆਪਾਂ ਦੁਪੱਟਾ ਗਾ ਜਿਹੜਾ ਆਪਾਂ ਪਿਓਰ ਦਾ ਵੀ ਲਗਾ ਸਕਦੇ ਹਾਂ, ਤੁਸੀਂ ਕਾਟਨ ਦੇ ਦੁਪੱਟੇ ਨਾਲ ਵੀ ਲੈ ਸਕਦੇ ਹੋ। ਇਹ ਤੁਹਾਡੀ ਚੁਆਇਸ ਹੈਗੀ ਵੀ ਤੁਸੀਂ ਕਾਟਨ ਦਾ ਦੁਪੱਟਾ ਲੈਣਾ ਜਾਂ ਤੁਸੀਂ ਪਿਓਰ ਦਾ ਲੈਣਾ। ਜੇ ਤੁਸੀਂ ਫੁੱਲ ਪਿਓਰ ਦਾ ਲੈਣਾ ਤਾਂ ਅਸੀਂ ਇਹਦੇ ਨਾਲ ਫੁੱਲ ਪਿਓਰ ਦਾ ਵੀ ਲਗਾ ਕੇ ਦੇ ਦਾਂਗੇ। ਜੇ ਤੁਸੀਂ ਕਾਟਨ ਦਾ ਹੀ ਲੈਣਾ ਤਾਂ ਕਾਟਨ ਦਾ ਵੀ ਲੈ ਸਕਦੇ ਹੋ। ਜਿਹੜਾ ਕਾਟਨ ਦਾ ਦੁਪੱਟੇ ਨਾਲ ਇਹ ਸੂਟ ਦਾ ਪ੍ਰਾਈਸ ਆ ਉਹ ਸਿਰਫ 950 ਰਹੇਗਾ, ਸ਼ਿਪਿੰਗ ਆ ਜਿਹੜੀ ਬਿਲਕੁਲ ਫ੍ਰੀ ਰਹੇਗੀ। ਜੇ ਤੁਸੀਂ ਇਹਦੇ ਨਾਲ ਦੁਪੱਟਾ ਜਿਹੜਾ ਪਿਓਰ ਦਾ ਲਗਾਉਣਾ ਗਾ ਤਾਂ ਇਹਦੀ ਜਿਹੜਾ ਪ੍ਰਾਈਸ ਆ ਉਹ 1000 ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਰਹੇਗੀ। ਜਿਹੜਾ ਇਹਦੇ ਵਿੱਚ ਇਹ ਡਿਜ਼ਾਈਨ ਹੈਗਾ, ਇਹਦੇ ਵਿੱਚ ਤੁਹਾਨੂੰ ਦੋ ਸੂਟ ਸੇਮ ਮਿਲ ਜਾਣਗੇ। ਜਿਹੜਾ ਕਾਟਨ ਦੁਪੱਟੇ ਨਾਲ ਪ੍ਰਾਈਸ ਰਹੂਗਾ ਜੀ ਉਹ 950 ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ। ਜਿਹੜਾ ਪਿਓਰ ਦੁਪੱਟੇ ਨਾਲ ਰਹੇਗਾ ਜੀ ਉਹ 1000 ਰੁਪਏ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ। ਇਹਦੇ ਵਿੱਚ ਤੁਹਾਨੂੰ ਸੇਮ ਡਿਜ਼ਾਈਨ ਦੇ ਦੋ ਸੂਟ ਮਿਲ ਜਾਣਗੇ ਜੀ, ਸੇਮ ਡਿਜ਼ਾਈਨ ਦੇ। ਨੈਕਸਟ ਕਲਰ ਆ ਜਾਂਦਾ ਇਹਦੇ ਵਿੱਚ, ਲੈਮਨ ਜਿਹਾ ਕਲਰ ਆ ਜਾਂਦਾ, ਬਹੁਤ ਜ਼ਿਆਦਾ ਸੋਹਣਾ ਇਹ ਵੀ। ਆ ਤੁਸੀਂ ਚੈੱਕ ਕਰ ਸਕਦੇ ਹੋ। ਆ ਦੇਖੋ, ਇਹ ਵਾਲਾ ਲੈਮਨ ਕਲਰ ਆ ਜਾਂਦਾ, ਬਹੁਤ ਜ਼ਿਆਦਾ ਸੋਹਣਾ ਗਾ। ਇਹ ਵਰਕ ਜਿਹੜਾ ਡਿਜ਼ਾਈਨ ਆ ਉਹ ਵਾਈਟ ਦੇ ਨਾਲ ਦਾ ਹੀ ਆ, ਪਰ ਇਹਦਾ ਕਲਰ ਆ ਜਿਹੜਾ ਉਹ ਲੈਮਨ ਕਲਰ ਦਾ ਆ। ਤੁਸੀਂ ਚੈੱਕ ਕਰ ਸਕਦੇ ਹੋ। ਆ ਇਹਦੇ ਨਾਲ ਬਾਟਮ ਰਹੇਗੀ ਜੀ, ਆਹ ਵਾਲਾ ਇਹਦੇ ਨਾਲ ਦੁਪੱਟਾ ਰਹੇਗਾ ਸੇਮ ਵਰਕ ਦਾ, ਸੇਮ ਵਰਕ ਦਾ ਦੁਪੱਟਾ ਰਹੇਗਾ। ਪ੍ਰਾਈਸ ਸਿਰਫ 950 ਰਹੇਗਾ, ਪਿਓਰ ਦੁਪੱਟੇ ਨਾਲ 1000 ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਬਿਲਕੁਲ ਫ੍ਰੀ ਰਹੇਗੀ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਆ ਜਾਂਦਾ ਜਿਹੜਾ ਇਹ ਅਲੱਗ ਤੋਂ ਆਗਾ।
ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਫਰੰਟ ਬੈਕ ਦੋਨੋਂ ਸੇਮ ਆ। ਤੁਸੀਂ ਚੈੱਕ ਕਰ ਸਕਦੇ ਹੋ, ਇਹ ਜਿਹੜਾ ਫਰੰਟ ਵੀ ਇਦਾਂ ਬਣਿਆ ਹੋਇਆ ਸਾਰਾ ਵਾਈਟ ਕਲਰ ਦਾ ਤੇ ਬੈਕ ਵੀ ਵਾਈਟ ਉਦਾਂ ਹੀ ਬਣੀ ਹੋਈ ਆ। ਜਿੱਦਾਂ ਫਰੰਟ ਦੇ ਉੱਪਰ ਵਰਕ ਆ, ਉਵੇਂ ਸੇਮ ਆ ਜਿਹੜਾ ਉਹ ਬੈਕ ਤੇ ਰਹੇਗਾ। ਨੀਚੇ ਇਹਦੇ ਬਾਰਡਰ ਦਿੱਤਾ ਹੋਇਆ, ਲੈਸ ਬਾਰਡਰ ਦਿੱਤੀ ਹੋਈ ਆ ਤੇ ਜਿਹੜਾ ਇਹਦੇ ਨਾਲ ਬਾਟਮ ਆਗੀ, ਉਹ ਸੇਮ ਕਲਰ ਦੀ ਰਹੇਗੀ, ਵਾਈਟ ਕਲਰ ਦੀ। ਆ ਦੇਖੋ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਪਰਮਿੰਦਰ ਬੇਟਾ, ਦਿਖਾਈ ਨੇੜੇ ਤੋਂ। ਆਹ ਵਾਲਾ ਤੁਸੀਂ ਨੇੜੇ ਤੋਂ ਜਿਹੜਾ ਚੈੱਕ ਕਰ ਸਕਦੇ ਹੋ ਵਰਕ, ਐਦਾਂ ਸਾਰਾ ਇਹ ਸਾਰੀ ਸ਼ਰਟ ਦੇ ਵਿੱਚ ਵਰਕ ਆਏਗਾ। ਫਰੰਟ ਬੈਕ ਦੋਨੋਂ ਸੇਮ ਰਹਿਣਗੇ ਜੀ। ਕਾਟਨ ਦਾ ਦੁਪੱਟਾ ਰਹੇਗਾ, ਕਾਟਨ ਦੀ ਬਾਟਮ ਰਹੇਗੀ ਤੇ ਇਹਦਾ ਦੁਪੱਟਾ ਜਿਹੜਾ ਬਹੁਤ ਜ਼ਿਆਦਾ ਸੋਹਣਾ, ਤੁਸੀਂ ਚੈੱਕ ਕਰੋ। ਜਿਹੜੀ ਇੱਦਾਂ ਟੂ ਸਾਈਡ ਦੇ ਇਹਦੇ ਉੱਪਰ ਇੱਦਾਂ ਲੇਸਸ ਦਿੱਤੀ ਹੋਈ ਆ, ਬਾਕੀ ਸਾਰਾ ਦੁਪੱਟਾ ਜਿਹੜਾ ਉਹ ਇੱਦਾਂ ਬਣਿਆ ਹੋਇਆ। ਸੈਂਟਰ ਦੇ ਵਿੱਚ ਲਾਈਨਾਂ ਜਾਣਗੀਆਂ ਇਹ ਵਾਲੀਆਂ, ਇਹ ਵਾਲੀਆਂ ਬੂਟੀਆਂ ਜਾਣਗੀਆਂ ਸਾਰੇ ਦੁਪੱਟੇ ਦੇ ਵਿੱਚ। ਜਿਹੜਾ ਇਹਦਾ ਪ੍ਰਾਈਸ ਆ, ਉਹ ਸਿਰਫ 1150 ਰੁਪਏ ਰਹੇਗਾ ਜੀ। ਜਿਹੜਾ ਪ੍ਰਾਈਸ ਆ, ਉਹ ਸਿਰਫ 1150 ਰੁਪਏ ਰਹੇਗਾ। ਇਹ ਦੋ ਡਿਜ਼ਾਈਨ ਇਹਦੇ ਵਿੱਚ ਅਵੇਲੇਬਲ ਨੇ ਆਪਣੇ ਕੋਲ। ਇਹ ਤੁਸੀਂ ਡਿਜ਼ਾਈਨ ਆ ਜਿਹੜਾ ਉਹ ਧਿਆਨ ਨਾਲ ਸਕਰੀਨਸ਼ਾਟ ਲੈਣਾ ਜੀ। ਇਹਦੇ ਵਿੱਚ ਅੰਬੀ ਵਾਲਾ ਡਿਜ਼ਾਈਨ ਬਣਿਆ ਹੋਇਆ। ਇਹ ਡਿਜ਼ਾਈਨ ਆ ਜਿਹੜਾ ਉਹ ਅੰਬੀ ਦਾ ਡਿਜ਼ਾਈਨ ਬਣਿਆ ਹੋਇਆ। ਜਿਹੜਾ ਨੈਕਸਟ ਡਿਜ਼ਾਈਨ ਆ, ਉਹ ਅਲੱਗ ਤੋਂ ਆ। ਪ੍ਰਾਈਸ 1150 ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਫ੍ਰੀ ਰਹੇਗੀ। ਨੈਕਸਟ ਡਿਜ਼ਾਈਨ ਆ ਜਿਹੜਾ ਉਹ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ। ਆ ਦੇਖੋ, ਇਹ ਵਾਲਾ ਆ ਡਿਜ਼ਾਈਨ ਬਣਿਆ ਹੋਇਆ, ਇਹ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਹ ਆ ਵਾਲਾ ਡਿਜ਼ਾਈਨ ਬਣਿਆ ਹੋਇਆ। ਇਹ ਵਾਲਾ ਜਿਹੜਾ ਮਤਲਬ ਕਿ ਐਦਾਂ ਹੀ ਉਹ ਸ਼ਰਟ ਦੇ ਨੀਚੇ ਵੀ ਆਪਣੀ ਇਦਾਂ ਲੇਸ ਦਿੱਤੀ ਹੋਈ ਆ, ਦੇਖ ਤੁਸੀਂ ਚੈੱਕ ਕਰ ਸਕਦੇ ਹੋ, ਔਰਗੈਂਜਾ ਦੀ ਲੈਸ ਦਿੱਤੀ ਹੋਈ ਆ ਇਦਾਂ। ਉਹ ਦੂਸਰਾ ਜਿਹੜਾ ਡਿਜ਼ਾਈਨ ਆ, ਉਹਦੇ ਨੀਚੇ ਵੀ ਆਪਾਂ ਨੇ ਔਰਗੈਂਜਾ ਦੀ ਹੀ ਲੇਸ ਦਿੱਤੀ ਆ। ਇਹ ਵਾਲਾ ਫਰੰਟ ਆਜੂ ਜੀ, ਇਹ ਬੈਕ ਆਜੂਗੀ। ਸੇਮ ਫਰੰਟ ਬੈਕ ਦੋਨੋਂ ਸੇਮ ਨੇ। ਇਹਦੇ ਨਾਲ ਕਾਟਨ ਦੀ ਸਲਵਾਰ ਰਹੇਗੀ, ਕਾਟਨ ਦਾ ਹੀ ਦੁਪੱਟਾ ਰਹੇਗਾ। ਇਹ ਵਾਲਾ ਵਾਈਟ ਕਲਰ ਦਾ ਕਾਟਨ ਦਾ ਦੁਪੱਟਾ ਰਹੇਗਾ ਵਰਕ ਵਾਲਾ। ਇਹ ਤੁਸੀਂ ਆਪਣੀ ਚੋਇਸ ਅਕੋਰਡਿੰਗ ਕਰਾ ਸਕਦੇ ਹੋ। ਇਹਦੇ ਨਾਲ ਤੁਸੀਂ ਫੁੱਲ ਪਿਓਰ ਦਾ ਦੁਪੱਟਾ ਵੀ ਲਗਾ ਸਕਦੇ ਹੋ, ਤੁਸੀਂ ਕਾਟਨ ਦਾ ਵੀ ਦੁਪੱਟਾ ਲਗਾ ਸਕਦੇ ਹੋ। ਜੇ ਤੁਸੀਂ ਇਹ ਦੁਪੱਟਾ ਨਹੀਂ ਲੈਣਾ ਕਾਟਨ ਦਾ, ਤੁਸੀਂ ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਲੈ ਕੇ ਵੀ ਸਾਡੇ ਕੋਲੋਂ ਸੂਟ ਆ ਜਿਹੜਾ ਤੁਸੀਂ ਮੰਗਵਾ ਸਕਦੇ ਹੋ। ਜਿਹੜਾ ਪ੍ਰਾਈਸ ਆ, ਉਹ 1150 ਰੁਪਏ ਰਹੇਗਾ।
ਨੈਕਸਟ ਡਿਜ਼ਾਈਨ ਆ ਜੀ ਜਿਹੜਾ, ਉਹ ਸਾਰਾ ਫਰੰਟ ਵਰਕ ਆ। ਆ ਤੁਸੀਂ ਚੈੱਕ ਕਰ ਸਕਦੇ ਹੋ, ਮਸਲੀਨ ਦੇ ਉੱਪਰ, ਪਿਓਰ ਮਸਲੀਨ ਦੇ ਉੱਪਰ ਇਹ ਸੂਟ ਰਹੇਗਾ। ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਇਹ ਵਰਕ ਕੀਤਾ ਹੋਇਆ। ਕਈ ਵਾਰ ਨਾ ਵੀਡੀਓ ਦੇ ਵਿੱਚ ਜੀ ਮਤਲਬ ਕਿ ਕਲਰ ਆ ਜਿਹੜਾ ਉਹ ਦੁਪੱਟੇ ਦਾ ਥੋੜਾ ਜਿਹਾ ਮਤਲਬ ਕਿ ਅਲੱਗ ਤੋਂ ਹੋ ਜਾਂਦਾ, ਪਰ ਨਹੀਂ, ਇਹ ਆਪਣਾ ਦੁਪੱਟਾ ਜਿਹੜਾ ਉਹ ਬਿਲਕੁਲ ਸੇਮ ਕਲਰ ਦਾ ਰਹੇਗਾ ਜੀ। ਇਹਦੀ ਟੂ ਸਾਈਡ ਦੇ ਉੱਪਰ ਇਦਾਂ ਫੁੱਲ ਪਿਓਰ ਦੇ ਦੁਪੱਟੇ ਦੇ ਉੱਪਰ ਵਰਕ ਰਹੇਗਾ, ਜਮਾ ਸੇਮ ਕਲਰ ਦਾ ਹੀ ਦੁਪੱਟਾ ਰਹੇਗਾ ਜੀ। ਕਈ ਵਾਰ ਮੋਬਾਈਲ ਦੇ ਵਿੱਚ ਕਲਰ ਦਾ ਜਿਹੜਾ ਥੋੜਾ ਮੋਟਾ ਚੇਂਜ ਹੋ ਜਾਂਦਾ ਗਾ। ਇਹ ਵਾਲਾ ਸੂਟ ਦਾ ਪ੍ਰਾਈਸ ਆ ਜਿਹੜਾ, ਇਹ ਬਹੁਤ ਜ਼ਿਆਦਾ ਆਪਾਂ ਲੈਸ ਪ੍ਰਾਈਸ ਦੇ ਵਿੱਚ ਕੱਢਿਆ। ਇਹਦਾ ਪ੍ਰਾਈਸ ਹੈਗਾ ਜਿਹੜਾ ਸਿਰਫ 1250 ਰੁਪਏ ਰਹੇਗਾ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਇਹ ਵਾਲਾ ਹੈਗਾ ਜਿਹੜਾ ਥੋੜਾ ਜਿਹਾ ਲਾਈਟ ਗ੍ਰੇ ਤੋਂ ਥੋੜਾ ਜਿਹਾ ਲਾਈਟ ਹੈ ਜੀ ਕਲਰ, ਪ੍ਰੋਪਰ ਗ੍ਰੇ ਨਹੀਂ ਹੈਗਾ, ਥੋੜਾ ਲਾਈਟ ਜਿਹਾ ਕਲਰ ਆ। ਨੈਕਸਟ ਕਲਰ ਹੈ ਜਿਹੜਾ ਉਹ ਗ੍ਰੇ ਸ਼ੇਡ ਦਾ ਇਹਦੇ ਵਿੱਚ। ਇਹ ਵਾਲਾ ਜਿਹੜਾ ਇਹ ਗ੍ਰੇ ਸ਼ੇਡ ਤੇ ਆਜੂ, ਇਹ ਵਾਲਾ ਇਹਦਾ ਬਾਰਡਰ ਆ ਜਾਊਗਾ, ਇਹ ਵਾਲਾ ਇਹਦਾ ਬਾਰਡਰ ਆ ਜਾਊਗਾ। ਗ੍ਰੇ ਸ਼ੇਡ ਦੇ ਉੱਪਰ ਰਹੇਗਾ ਇਹ ਸਾਰਾ ਫਰੰਟ ਵਰਕ ਆ ਜਾਊਗਾ। ਇਹ ਵਾਲਾ ਘੇਰੇ ਦੇ ਉੱਪਰ ਆ ਜਾਊਗਾ ਵਰਕ। ਜਿਹੜਾ ਇਹਦਾ ਨਾਲ ਦੁਪੱਟਾ ਗਾ ਉਹ ਆਪਣਾ ਫੁੱਲ ਪਿਓਰ ਦਾ ਹੀ ਰੈਡੀ ਹੋਇਆ ਹੋਇਆ। ਇਹ ਵਾਲਾ ਜਿਹੜਾ ਫੁੱਲ ਪਿਓਰ ਦਾ ਦੁਪੱਟਾ ਜਿਹੜਾ ਟੂ ਸਾਈਡ ਵਰਕ ਹੈਗਾ, ਸੇਮ ਗ੍ਰੇ ਕਲਰ ਦਾ ਹੀ ਰਹੇਗਾ ਜੀ। ਪ੍ਰਾਈਸ ਸਿਰਫ 1250 ਰੁਪਏ ਰਹੇਗਾ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਮਸਲੀਨ ਦਾ 5 ਮੀਟਰ ਆਲ ਓਵਰ ਸੂਟ ਰਹੇਗਾ ਜੀ ਇਹ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਫੁੱਲ ਵੀਡੀਓ ਵਾਚ ਕਰਿਆ ਕਰੋ। ਧੰਨਵਾਦ ਜੀ।